उत्तराखंड हरियाणा राजस्थान बहुत है इन द न्यू बिल्डिंग सर वी आर कमिंग अप विदिव फ्लोर वेयर विल बी एडिंग एट्टी फाइव बेड ओनली फॉर डेयर सो इट विल्सन बट वो क्या हो पेशंट का एक भरोसा होता है

we all wish that you get soon very well. And uh, Honorable Health Mr. Sahap was here and we were taking rounds. So, I'm really sorry. I'm really sorry. I don't know your name because I'm taking rounds. the <laughs> I'm Dr. Anand Sahib, microbiologist from Oh, Okay, okay. So, you are also a doctor. This is a medical person. Himachal <laughs> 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 So, sir, was saying the same thing that. Uh, with the initiative, initiative of the Punjab government and then Department of Atomic Energy, we try to create a hub for entire North India. Yes. It is not just that you know it is only for Punjab, it is for entire North India to uplift the cancer care. And this is what we are trying. Sir. Hope you are comfortable. Sir, sir, Baba. Tata and all Thank you, sir. Thank you. Very encouraging. Hmm. Sir, <laughs> <laughs> Cancer ਔਰ ਇਸ ਦਿਨ ਦੇ ਉੱਤੇ ਇਹਨੂੰ ਮਿਲਾਨ ਦਾ ਜਿਹੜਾ ਮਕਸਦ ਹੀ ਹੁੰਦਾ ਕਿ ਲੋਕਾਂ ਦੇ ਵਿੱਚ ਇਹਦੇ ਬਾਰੇ ਜਾਣਕਾਰੀ ਔਰ ਲੋਕਾਂ ਦੇ ਮਨ ਚੋਂ ਇਹਦਾ ਡਰ ਕੱਢਣਾ ਕੈਂਸਰ ਦਾ ਮਤਲਬ ਮੌਤ ਨਹੀਂ ਹੈ ਕੈਂਸਰ ਦਾ ਇਲਾਜ ਹੋ ਸਕਦਾ ਕੈਂਸਰ ਕਿਉਰੇਬਲ ਹੈ ਔਰ ਉਹਦੇ ਵਾਸਤੇ ਜਿਹੜੀ ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਕਿਸੇ ਬੰਦੇ ਨੂੰ ਕੈਂਸਰ ਡਾਇਗਨੋਸ ਹੁੰਦਾ ਤਾਂ ਉਹਦੀ ਪਹਿਲੀ ਥਾਟ ਉਹ ਮਤਲਬ ਉਹਦੇ ਨਾਲ ਕੱਲੇ ਇੰਡੀਵਿਜੂਅਲ ਨੂੰ ਤਾਂ ਹੁੰਦਾ ਹੀ ਹੁੰਦਾ ਉਹਦੇ ਤੇ ਅਸਰ ਜੇ ਉਹਨੂੰ ਕੈਂਸਰ ਹੁੰਦਾ ਲੇਕਿਨ ਉਹ ਤੇ ਪਰਿਵਾਰ ਤੇ ਪੁੱਛਦਾ ਕਿ ਹੁਣ ਅਸੀਂ ਕੀ ਕਰਾਂਗੇ ਉਹਦਾ ਖਰਚਾ ਕਿੱਥੋਂ ਕਰਾਂਗੇ ਉਹਦਾ ਇਲਾਜ ਕਿਸ ਤਰ੍ਹਾਂ ਕਰਾਂਗੇ ਉਹ ਵੱਡੀ ਚੀਜ਼ ਦਾ ਜਿਹੜਾ ਹੱਲ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਯੂਨੀਵਰਸਲ ਹੈਲਥ ਕੇਅਰ ਹੈ ਜਿਹੜਾ 10 ਲੱਖ ਦਾ ਜਿਹੜਾ ਉਹਨਾਂ ਨੇ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਬਣੇਗਾ ਉਹਦੇ ਵਿੱਚ ਕੈਂਸਰ ਦਾ ਸਾਰੇ ਕੈਂਸਰ ਦਾ ਉਹਦੇ ਵਿੱਚ ਇਲਾਜ ਹੋ ਸਕੇਗਾ ਤੇ ਇਹ ਉਹਨਾਂ ਪਰਿਵਾਰਾਂ ਵਾਸਤੇ ਬ ਉਹਨਾਂ ਦੇ ਇਲਾਜ ਵਾਸਤੇ ਉਹਨਾਂ ਦੇ ਜਿਹੜੇ ਮਤਲਬ ਉਸ ਤੋਂ ਆਫਟਰ ਕੇਅਰ ਵਾਸਤੇ ਲੇਕਿਨ ਇਹਦੇ ਨਾਲ ਨਾਲ ਅਸੀਂ ਜਿਹੜਾ ਅੱਜ ਦਾ ਦਿਨ ਹੈ ਇਹਦੀ ਮਹੱਤਤਾ ਇਹ ਹੈ ਕਿ ਅਸੀਂ ਡਾਕਟਰ ਅਸ਼ਿਸ਼ ਗੋਲੀਆ ਜੀ ਬਾਬਾ ਕੈਂਸਰ ਹਸਪੀਟਲ ਦੇ ਨਾਲ ਮਿਲ ਕੇ ਕੈਂਸਰ ਦੀ ਰੋਕਥਾਮ ਕਿਵੇਂ ਕਰਨੀ ਆ ਕੈਂਸਰ ਹੁੰਦਾ ਕਿਉਂ ਆ ਕਾਮਨ ਕੈਂਸਰ ਕਿਹੜੇ-ਕਿਹੜੇ ਆ ਜਿਵੇਂ ਔਰਤਾਂ ਦੇ ਵਿੱਚ ਆ ਜਿਵੇਂ ਬੱਚੇਦਾਨੀ ਦਾ ਕੈਂਸਰ ਆ ਜਾਂ ਛਾਤੀ ਦਾ ਕੈਂਸਰ ਆ ਬ੍ਰਸਟ ਤੇ ਜਿਹੜਾ ਸਰਵਾਈਕਲ ਕੈਂਸਰ ਆ ਬੰਦਿਆਂ ਦੇ ਵਿੱਚ ਜਿਹੜਾ ਹੈਗਾ ਉਹ ਗਦੂਦ ਦਾ ਕੈਂਸਰ ਜਿਹਨੂੰ ਅਸੀਂ ਪ੍ਰੋਸਟੇਟ ਕੈਂਸਰ ਕਹਿੰਦੇ ਆ ਇਸੇ ਤਰ੍ਹਾਂ ਹੈਡ ਐਂਡ ਨੈਕ ਦਾ ਕੈਂਸਰ ਹੁਣ ਆਪਣੇ ਕੁਝ ਕੁ ਏਰੀਆਜ਼ ਦੇ ਵਿੱਚ ਜਿਹੜਾ ਹੈਗਾ ਲੰਗ ਦਾ ਕੈਂਸਰ ਵੀ ਬਹੁਤ ਵੱਧ ਰਿਹਾ ਸਾਰਕੋਮਾ ਹੋਰ ਜਿਹੜੇ 6-7 ਕਾਮਨ ਕੈਂਸਰ ਹੈ ਉਹਦੇ ਵਾਸਤੇ ਆਪਾਂ ਪਹਿਲੀ ਗੱਲ ਤਾਂ ਵੀ ਉਹਨਾਂ ਦਾ ਜਿਹੜਾ ਹੈਗਾ ਡਾਇਗਨੋਸ ਜੇ ਜਲਦੀ ਫੜਿਆ ਜਾਵੇ ਜੇ ਸ਼ੁਰੂ ਚ ਫੜਿਆ ਜਾਵੇ ਪਹਿਲੀ ਸਟੇਜ ਤੇ ਜਾਂ ਦੂਜੀ ਸਟੇਜ ਤੇ ਫੜਿਆ ਜਾਵੇ ਤਾਂ ਕੈਂਸਰ ਨੂੰ ਕ્યોਰ ਕੀਤਾ ਜਾ ਸਕਦਾ ਹੈ। ਈਵਨ ਜਿਹੜਾ ਬਲੱਡ ਕੈਂਸਰ ਹੈ ਉਹਨੂੰ ਵੀ ਬੋਨ ਮੈਰੋ ਟ੍ਰਾਂਸਪਲੈਂਟ ਨਾਲ ਕ્યોਰ ਕੀਤਾ ਜਾ ਸਕਦਾ। ਉਹਨੂੰ ਜੜੋਂ ਖਤਮ ਕੀਤਾ ਜਾ ਸਕਦਾ। ਬੰਦਾ ਨਾਰਮਲ ਜ਼ਿੰਦਗੀ ਲੀਡ ਕਰ ਸਕਦਾ। ਤੇ ਇੱਕ ਤਾਂ ਉਹਦਾ अर्ਲੀ ਡਿਟੈਕਸ਼ਨ ਹੈ। ਉਹਦੇ ਬਾਰੇ ਅਸੀਂ ਵਿਚਾਰ ਵਟਾਂਦਰਾ ਕਰਦੇ ਆਂ ਤੇ ਦੂਜਾ ਹੈਗਾ ਦੀ ਰੋਕਥਾਮ ਵਾਸਤੇ ਜਿਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਮਾਨ ਸਰਕਾਰ ਨੇ ਸੀਐਮ ਦੀ ਯੋਗਸ਼ਾਲਾ ਜਿਹਦੇ ਤੇ ਤਕਰੀਬਨ 2 ਲੱਖ ਬੰਦੇ ਪੌਣੇ 2 2 ਲੱਖ ਬੰਦੇ ਰੋਜ਼ ਯੋਗਾ ਕਰਦੇ ਆ। ਜਿਹੜੀ ਡਾਈਟ ਹੈ ਉਹ ਸਾਡੀ ਕੁਦਰਤੀ ਹੋਣੀ ਚਾਹੀਦੀ ਹੈ ਜੋ ਕੁਦਰਤ ਨੇ ਪੈਦਾ ਕੀਤਾ ਸਬਜ਼ੀਆਂ ਫਲ ਫਰੂਟ ਜੋ ਵੀ ਕੁਦਰਤ ਨੇ ਉਸ ਤਰ੍ਹਾਂ ਹੀ ਖਾਇਆ ਜਾਏ ਉਹ ਮਤਲਬ ਜੇ ਆਪਣੀ ਡਾਈਟ ਜਿੰਨੀ ਨੇਚਰਲ ਹੋਏਗੀ ਜਿੰਨੀ ਘੱਟ ਡੱਬਾ ਬੰਦ ਜਿੰਨੀ ਘੱਟ ਪ੍ਰੋਸੈਸਡ ਜਾਂ ਰਾਈਫਾਈਂਡ ਹੋਏਗੀ ਉਨਾਂ ਹੀ ਸਾਨੂੰ ਕੈਂਸਰ ਓਬੈਸਟੀ ਕਿਉਂਕਿ ਜਿਹੜੀ ਓਬੈਸਟੀ ਆ ਉਹਨੂੰ ਮਦਰ ਆਫ ਆਲ ਡਿਜ਼ੀਜ਼ ਆ ਉਹਦੇ ਨਾਲ ਬਲੱਡ ਪ੍ਰੈਸ਼ਰ ਵੀ ਹੁੰਦਾ ਸ਼ੂਗਰ ਵੀ ਹੁੰਦਾ ਕੈਂਸਰ ਵੀ ਹੁੰਦਾ ਤੇ ਇਸ ਤੋਂ ਸવાય ਜਿਹੜਾ ਸਾਡੇ ਹੱਥ ਵਿੱਚ ਆ ਵੀ ਜੇ ਅਸੀਂ ਤਬਾਕੂ ਦਾ ਔਰ ਇਹਦੇ ਨਾਲ ਨਾਲ ਜੇ ਅਸੀਂ ਸ਼ਰਾਬ ਦਾ ਸੇਵਨ ਘੱਟ ਕਰਾਂਗੇ ਵਰਜ਼ਿਸ ਕਰਾਂਗੇ ਯੋਗਾ ਕਰਾਂਗੇ ਹੈਲਦੀ ਖਾਣਾ ਖਾਵਾਂਗੇ ਤਾਂ ਕੈਂਸਰ ਹੋਣ ਦੇ ਚਾਂਸਸ 90% 95% ਘੱਟ ਜਾਂਦੇ ਆ ਜੈਨੇਟਿਕਸ ਦਾ 1-2% 5% ਰੋਲ ਹੁੰਦਾ ਇਸ ਤੋਂ ਜ਼ਿਆਦਾ ਰੋਲ ਨਹੀਂ ਹੁੰਦਾ ਜ਼ਿਆਦਾ ਤੁਹਾਡੀ ਹਵਾ ਪਾਣੀ ਖੁਰਾਕ ਔਰ ਤੁਹਾਡਾ ਆਹਾਰ ਤੇ ਵਿਹਾਰ ਜੇ ਆਪਾਂ ਉਹ ਠੀਕ ਰੱਖਾਂਗੇ ਤਾਂ ਆਪਾਂ ਇਸ ਨਾਮਰਾਤ ਬਿਮਾਰੀ ਤੋਂ ਬਚ ਵੀ ਸਕਦੇ ਹਾਂ ਜੇ ਰੱਬ ਨਾ ਕਰੇ ਹੋ ਜਾਵੇ ਤਾਂ ਉਹਨੂੰ ਜਲਦੀ ਡਾਇਗਨੋਸ ਕਰਕੇ ਉਹਨੂੰ ਉਸ ਤੋਂ ਆਪਾਂ ਛੁਟਕਾਰਾ ਵੀ ਪਾ ਸਕਦੇ ਹਾਂ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡਾ ਜਿਹੜਾ ਮਕਸਦ ਹੈ ਜਿਹੜਾ ਬਾਬਾ ਕੈਂਸਰ ਹਸਪੀਟਲ ਨਾਲ ਸਾਡੀ ਕੋਲਾਬੋਰੇਸ਼ਨ ਹੈ ਵੀ ਜਿਹੜੀਆਂ ਫੈਮਲੀਆਂ ਸਆਂ ਹੈਆਂ ਉਹਨਾਂ ਦਾ ਇਲਾਜ ਫ੍ਰੀ ਕਰਾਣਾ ਉਹਨਾਂ ਨੂੰ ਕਰਜ਼ਾਈ ਨਹੀਂ ਹੋਣ ਦੇਣਾ ਉਹਨਾਂ ਨੂੰ ਟੁੱਟਣ ਨਹੀਂ ਦੇਣਾ ਔਰ ਇਹ ਅਸੀਂ ਜਿਹੜਾ ਦੋਨੋਂ ਮਿਲ ਕੇ ਮੈਂ ਐਪਰੀਸ਼ੀਏਟ ਕਰਦਾ ਜਿਹਦੀ ਉਹਨਾਂ ਦੀ ਕੰਟਰੀਬਿਊਸ਼ਨ ਹੈ ਕਿਉਂਕਿ ਜਿਹੜਾ ਜਿਹੜਾ ਟਾਟਾ ਮੈਮੋਰੀਅਲ ਕੈਂਸਰ ਹਸਪੀਟਲ ਹੈ ਜਦੋਂ ਮੈਂ ਛੋਟਾ ਜਿਹਾ ਬੱਚਾ ਵੀ ਹੁੰਦਾ ਸੀ ਉਦੋਂ ਵੀ ਸੁਣਦੇ ਹੁੰਦੇ ਸੀ ਕਿ ਜੇ ਨਾਰਥ ਇੰਡੀਆ 'ਚ ਕਿਸੇ ਨੂੰ ਕੈਂਸਰ ਹੁੰਦਾ ਸੀ ਕਹਿੰਦੇ ਵੀ ਉਹ ਤਾਂ ਫੈਲ ਗਿਆ ਹੈਗਾ ਤੇ ਉਹਨੂੰ ਹੁਣ ਟਾਟਾ ਮੈਮੋਰੀਅਲ ਉਦੋਂ ਬੰਬੇ ਹੁੰਦਾ ਸੀ ਹੁਣ ਮੁੰਬਈ ਆ ਵੀ ਬੰਬੇ ਲੈ ਕੇ ਉਹਨੂੰ ਤੇ ਅਕਸਰ ਉੱਥੋਂ ਬੰਦਾ ਵਾਪਸ ਨਹੀਂ ਆਂਦਾ ਸੀ ਜਿੰਦਾ ਕਿਉਂਕਿ ਉਹ ਲੇਟ ਸਟੇਜ ਤੇ ਜਾਂਦਾ ਸੀ ਬਹੁਤ ਲੇਟ ਜਾਂਦੇ ਸੀ ਬਟ ਹੁਣ ਹਾਲਾਤ ਬਦਲ ਗ ਤੇ ਹੁਣ ਅਸੀਂ ਕੈਂਸਰ ਦਾ ਇਲਾਜ ਵੀ ਕਰ ਸਕਦੇ ਹਾਂ ਔਰ ਇਹ ਜਿਹੜਾ ਸੈਂਟਰ ਹੈ ਇਹ ਪੰਜਾਬ ਦੇ ਨਾਲ ਨਾਲ ਜਿੰਨੇ ਵੀ ਤੁਹਾਡੇ ਯੂਟੀ ਤੋਂ ਮਾਚਲ ਹਰਿਆਣਾ ਜੰਮੂ ਐਂਡ ਕਸ਼ਮੀਰ ਉਤਰਾਖੰਡ ਯੂਪੀ ਰਾਜਸਥਾਨ ਮਤਲਬ 7-8 ਸਟੇਟਸ ਦੇ ਜਿਹੜੇ ਪੇਸ਼ੈਂਟਸ ਇੱਥੇ ਆਉਂਦੇ ਆ ਔਰ ਉਹਨੂੰ ਬੈਨੀਫਿਟ ਹੁੰਦਾ ਤੇ ਅਸੀਂ ਮੈਂ ਉਮੀਦ ਕਰਦਾ ਕਿ ਬਾਕੀ ਸਟੇਟਸ ਵੀ ਕਰਨਗੇ ਜਿਹੜੇ ਪੰਜਾਬ ਤੋਂ ਬੰਦੇ ਆਣਗੇ ਉਹਨਾਂ ਦਾ ਇੱਥੇ ਕਾਰਡ ਬਣੇਗਾ ਤੇ ਉਹਨਾਂ ਦਾ 10 ਲੱਖ ਦਾ ਫ੍ਰੀ ਇੱਥੇ ਇਲਾਜ ਹੋਏਗਾ ਤੇ ਹੋਰ ਵੀ ਸਾਡੀ ਕੋਲਾਬੋਰੇਸ਼ਨ ਹੈਗੀ ਔਰ ਟੈਲੀ ਮੈਡੀਸਨ ਜਿਹੜੇ ਡੇ ਕੇਅਰ ਸੈਂਟਰਸ ਹੈਗੇ ਸਾਡੇ ਸਾਰੇ ਪੰਜਾਬ ਚ ਬਣ ਰਹੇ ਆ ਦੇ 23 ਜਿਲ੍ਹਿਆਂ ਦੇ ਵਿੱਚ ਉਹਨੂੰ ਸੀ ਇਹ ਸੈਂਟਰ ਦੇ ਨਾਲ ਲਿੰਕ ਕਰਕੇ ਮੈਡੀਕਲ ਕਾਲਜ ਨਾਲ ਲਿੰਕ ਕਰਕੇ ਲੋਕਾਂ ਨੂੰ ਜਿਹੜੀ ਹੈਗੀ ਇੱਕ ਵਾਰੀ ਇੱਥੇ ਆ ਗਿਆ ਪੇਸ਼ੈਂਟ ਡਾਇਗਨੋਸ ਹੋ ਗਿਆ ਬਾਕੀ ਉਹਨਾਂ ਦਾ ਇਲਾਜ ਹੈ ਜਿਹੜਾ ਕੀਮੋਥੈਰੇਪੀ ਉਹਨਾਂ ਦੇ ਆਪਣੇ ਜ਼ਿਲ੍ਹੇ ਚਲੀ ਜਾਏਗਾ ਔਰ ਆਪ ਤੁਸੀਂ ਕਹਿੰਦੇ ਕਿ